ਜਿਹੜੇ ਕੰਮ ਹੋਣੇ ਆ, ਉਹ ਉਦੋਂ ਹੀ ਹੋਣੇ ਆ। ਜਿੰਨਾ ਮਰਜ਼ੀ ਬੰਦਾ ਜ਼ੋਰ ਲਾਏ ਵੀ ਮੈਂ ਐਂ ਕਰ ਲੂੰਗਾ, ਐਂ ਕਰ ਲੂੰਗਾ। ਦੇਖੋ ਰੱਬ ਕੱਲ੍ਹ ਉਹ ਲੱਗਿਆ ਬਰਸਾਤ ਪਾਉਣ, ਬਸ ਹਟੇ ਹੀ ਨਹੀਂ। ਤੁਸੀਂ ਕੱਲ੍ਹ ਵਾਲਾ ਲਾਈਵ ਦੇਖ ਹੀ ਲਿਆ ਹੋਣਾ ਮੇਰਾ, ਜਿਹੜਾ ਪਾਇਆ ਸੀ ਬਰਸਾਤ ਵਾਲਾ ਆਪਾਂ ਨੇ। ਉਹਦੀ ਕੁਦਰਤ ਆ, ਅੱਜ ਵੀ ਬੱਦਲ ਘੁੰਮ ਰਿਹਾ। ਆਹ ਲੈ, ਪੂਰਾ ਬੱਦਲ ਹੋਇਆ ਪਿਆ ਚਾਰੇ ਪਾਸੇ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਤੇ ਗੱਲਬਾਤ ਕਰਾਂਗੇ ਆਪਾਂ ਵੀ ਜਿਹੜੇ ਕੰਮ ਜਦੋਂ ਹੋਣੇ ਉਦੋਂ ਹੀ ਹੋਣੇ ਆ। ਆਪਾਂ ਪਲਾਨ ਤਾਂ ਬਥੇਰੇ ਬਣਾ ਲੈਂਦੇ, ਐਂ ਕਰ ਲਾਂਗੇ, ਐਂ ਕਰ ਲਾਂਗੇ, ਪਰ ਰੱਬ ਕਹਿੰਦਾ ਖੜ੍ਹ ਜਾ ਫਿਰ, ਤੇਰੇ ਪਲਾਨ ਮੈਂ ਕਰਦਾ ਠੀਕ। ਠੀਕ ਹੈ ਜੀ, ਉਹਦੀ ਕੁਦਰਤ ਆ ਬਾਈ, ਉਹੀ ਸਾਰਾ ਉਹਦੇ ਭੈ 'ਚ ਚੱਲਦੀ ਸਾਰੀ ਚੀਜ਼ਾਂ। ਬਸ ਸਵੇਰ ਟਾਈਮ ਆ ਕੇ ਆਸਾ ਜੀ ਦੇ ਵਾਰ ਦਾ ਕੀਰਤਨ ਸੁਣ ਰਿਹਾ ਤਾਂ ਉਹਦੇ ਵਿੱਚ ਇਹੋ ਜਿਹੀਆਂ ਗੱਲਾਂ ਆ ਜਾਂਦੀਆਂ, ਬਸ ਸਾਰਾ ਉਹਦੇ ਵਿੱਚ ਭੈ ਵਿੱਚ ਸਾਰੀ ਚੀਜ਼ਾਂ। ਸੱਚ ਹੈ, ਆਪਾਂ ਝੂਠ ਹੈ। ਜਿਹੜਾ ਸੱਚ ਹੈ, ਸੂਰਜ ਚੜ੍ਹਨਾ ਹੀ ਚੜ੍ਹਨਾ, ਇਹ ਸੱਚ ਹੈ। ਉਹ ਛਿਪਣਾ, ਇਹ ਸੱਚ ਹੈ। ਦੱਸ ਦਿਓ, ਇਹ ਝੂਠ ਹੋ ਸਕਦਾ? ਦਿਨ ਚੜ੍ਹਨਾ ਤਾਂ ਚੜ੍ਹਨਾ ਸੱਚ ਹੈ। ਜੇ ਰਾਤ ਹੋਣੀ ਹੈ ਤਾਂ ਰਾਤ ਹੋਣੀ ਹੈ, ਸੱਚ ਹੈ। ਰੋਕ ਲਊਗਾ ਕੋਈ ਇਹਨੂੰ? ਦੱਸੋ ਮੈਨੂੰ। ਆਪਾਂ ਝੂਠ, ਆਪਾਂ ਝੂਠ ਦੇ ਪਲੰਦੇ ਆ। ਹਰੇਕ ਗੱਲ ਕੋਈ ਨਾ ਕੋਈ ਐਂ ਬਣਾ ਕੇ, ਐਂ ਕਰਕੇ, ਐਂ ਕਰਕੇ। ਆਨੰਦ ਆ ਜਾਂਦਾ ਬਾਈ ਸਵੇਰੇ ਸਵੇਰੇ। ਮੈਂ ਤਾਂ ਇਹ ਕਹਿੰਦਾ ਜਿਹੜੇ ਆਪਣੇ ਦੇਖਣ ਵਾਲੇ ਆ, ਸਵੇਰ ਟਾਈਮ ਘੰਟੇ ਬਹੁਤ ਤਰ੍ਹਾਂ ਦੇ ਆ ਵਿੱਚ, ਆਸੇ ਦੀ ਵਾਰ ਦੇ ਕੀਰਤਨ ਕਿਤੇ ਕਈ ਕਈ ਰਾਗੀਆਂ ਨੇ ਗਾਏ ਹੋਏ ਆ। ਚੋਣ ਕਰ ਲਓ ਜਿਹਦੀ ਤੁਸੀਂ ਸੁਣਨੀ ਆ, ਜਾਂ ਫਿਰ ਮੈਂ ਜਿਹੜੀ ਮੈਂ ਸੁਣਦਾ ਹੁੰਦਾ, ਮੈਂ ਤਿੰਨ ਚਾਰ ਦਿਨ ਸੁਣਦਾ ਹੁੰਦਾ ਤੇ ਆਨੰਦ ਆ ਜਾਂਦਾ ਬਾਈ, ਪੂਰਾ ਆਨੰਦ। ਤੇ ਦਿਖਾਈਏ ਫਿਰ ਅੱਜ ਦੀ ਲਾਈਵ ਵੀਡੀਓ। ਤੁਹਾਡਾ ਸਵਾਗਤ ਆ ਭਾਈ ਸਾਰਿਆਂ ਦਾ। ਸਵੇਰੇ ਸਵੇਰੇ ਅੱਜ ਤਾਂ ਮੈਂ ਬਹੁਤ ਜਲਦੀ ਆ ਗਿਆ, ਤਾਂ ਆਪਣੇ ਪਰਿਵਾਰ 'ਚ ਇੱਕ ਹੋਰ ਵਾਧਾ ਹੋ ਗਿਆ। ਉਹ ਆਏ ਨਹੀਂ ਮੁੜ ਕੇ ਭਈਆ, ਉਹ ਨਾਂ ਕਿਆ ਉਹਦਾ ਭਲਾ? ਗੁੱਜਰ ਬਾਈ ਆ। ਪਰਿਵਾਰ 'ਚ ਵਾਧਾ ਹੋ ਗਿਆ, ਆਪਾਂ ਨੇ ਇੱਕ ਹੋਰ ਮੋਟਰ ਭਈਆ ਰੱਖ ਲਿਆ। ਹੁਣ ਪੱਕਾ ਹੀ ਰਹੂਗਾ ਜਦ ਤੱਕ ਆਪਣਾ ਘਰ ਦੀ ਕੋਠੀ ਪੈਂਦੀ ਹੈ, ਆਪਣੇ ਕੋਲੇ ਰਹਿਣਾ ਉਹਨੇ ਹੁਣ। ਤੇ ਰਾਤ ਮਿਸਤਰੀ ਮੈਨੂੰ ਮਿਲਿਆ, ਗੁੱਜਰ ਬਾਈ ਦਾ ਸਮਾਨ ਲੈਣ ਗਿਆ ਤਾਂ ਮੈਂ, ਪੈਗ ਲੱਗੇ ਹੋਏ ਤੇ ਮਾਰੀ ਤਾਂ ਬਹੁਤ ਐਨ ਘੈਂਟ ਜੀ ਵੀ ਰਾਤ ਉਹਨੇ। ਬਾਈ ਕੱਲ੍ਹ ਨੂੰ ਆ ਗਿਆ ਕਹਿੰਦਾ, ਕੱਲ੍ਹ ਨੂੰ ਆ ਗਿਆ ਬਾਈ ਮੈਂ। ਦਾਰੂ ਪੀ ਕੇ ਕਹਿੰਦੇ ਬੰਦਾ ਸੱਚ ਬੋਲਦਾ। ਦੇਖਦੇ ਹੁਣ ਵੀ ਆਉਂਦਾ ਕਿ ਨਹੀਂ ਆਉਂਦਾ। ਜੇ ਉਤਰੇ ਤੇ ਉਹਨੇ ਕਹਿਣਾ ਲੈ ਮੈਂ ਤਾਂ ਉੱਧਰ ਜਾਣਾ ਤਾਂ। ਕੋਈ ਨਹੀਂ, ਦੇਖ ਲੈਂਦੇ, ਕਰ ਲੈਂਦੇ ਆ। ਉਹ ਆਇਆ ਨਹੀਂ ਭਈਆ ਕਿ ਘਰ ਨੂੰ ਲੰਘ ਗਿਆ ਉਹ?
ਘਰ ਨੂੰ ਗਿਆ ਜੀ।
ਹਾਂ।
ਘਰ ਨੂੰ ਲਾ ਕੇ ਚਾਹ ਪੀ ਕੇ ਉਹ ਉੱਥੇ ਲੱਗੂਗਾ ਘਰੇ।
ਬਸ ਠੀਕ ਹੈ ਫਿਰ, ਮੈਂ ਕਿਹਾ ਉੱਥੇ ਮੈਂ ਵੀ ਜਾ ਕੇ ਦੇਖਦਾ ਫਿਰ। ਨਾਂ ਕਿਆ ਭਲਾ ਉਹਦਾ?
ਨਾਂ ਨਹੀਂ ਜੀ ਮੈਨੂੰ ਪਤਾ, ਤੁਹਾਨੂੰ ਵੀ ਪਤਾ, ਤੁਹਾਡੇ ਪਰ ਹੈਗੇ ਨਹੀਂ।
ਉਹ ਯਾਰ ਮੈਂ ਹੁਣ ਨਾਂ ਭੁੱਲ ਗਿਆ ਉਹਦਾ, ਵਿਸਰ ਗਿਆ ਮੇਰੇ ਕੋਲ ਤੇ ਨਾਂ। ਹੁਣ ਤਾਂ ਐਂ ਦੇਖ ਲੈ, ਇੰਨੇ ਦਿਨ ਹੋ ਗਏ ਬਾਈ, ਤੈਨੂੰ ਇੱਕ ਚੀਜ਼ ਦਿਖੀ ਕਿ ਨਹੀਂ?
ਹੈਂ?
ਇੱਕ ਚੀਜ਼, ਇੰਨੇ ਦਿਨ ਹੋ ਗਏ ਤੈਨੂੰ, ਤੂੰ ਰੋਜ਼ ਗੇੜੇ ਕੱਢਦਾ, ਇੱਕ ਨਿੰਬੂ ਟੁੱਟ ਕੇ ਥੱਲੇ ਗਿਰਿਆ ਪਿਆ, ਇਹ ਨਹੀਂ ਤਾਂ ਚੱਕਿਆ ਹੈਗਾ।
ਦੇਖ ਲਿਆ ਤਾਂ।
ਦੇਖ ਤਾਂ ਲਿਆ ਤੇ ਫਿਰ ਚੱਕ ਫਿਰ।
ਫਿਰ ਕਹਿਣਾ ਜਾਨ ਮਾਲ ਗਾਲਾਂ ਕੱਢਦਾ।
ਕੱਢ ਲਾ ਯਾਰ, ਤੂੰ ਖੁਸ਼ ਹੋਣਾ ਚਾਹੀਦਾ।
ਲੈ।
ਕਿੱਥੇ ਨਹੀਂ ਗਿਰ ਗਿਆ ਹੁਣ, ਹੱਥ ਤੇ ਗਿਰਿਆ ਤਾ ਬਾਈ।
ਉਹ ਹੱਥ 'ਚ ਨਹੀਂ ਗਿਰਿਆ, ਮੈਂ ਰੱਖਿਆ ਤਾਂ ਫਿਰ ਚੱਕ ਲੈ, ਫਿਰ ਲੈ।
ਹਾਂ, ਰੱਖਿਆ ਤਾ।
ਖੜੋ, ਖੜ ਜਾ, ਖੜ ਗਿਆ। ਹਲੇ ਹੁਣ ਆਹ ਸਾਲੀਆਂ ਲੱਗਣ ਲੱਗ ਗਈਆਂ ਹੈ।
ਲੱਗ ਜਾਣ ਦੇ, ਵਧੀਆ ਰੰਗਾਂ ਤੇ ਆਹੀ ਬੂਟਾ ਲੱਗਦਾ, ਉਹਨੂੰ ਲੱਗਦਾ ਦੂਏ ਨੂੰ, ਉਹ ਸੁੱਕੜ ਗਿਆ।
ਆਹਾ ਇਹਨੂੰ ਸਾਲੇ ਨੂੰ ਫਲਵੈਰੀ ਹੋ ਗਈ ਮੈਨੂੰ ਲੱਗਦਾ।
ਉਹਨੂੰ ਬੁੱਲਾ ਪਿਆ ਹੋਇਆ, ਬੁੱਲਾ ਤਾਂ ਹਾਂ, ਬੁੱਲਾ ਪੈ ਗਿਆ।
ਬੁੱਲਾ ਪੈ ਗਿਆ ਇਹਨੂੰ, ਬੁੱਲਾ ਪਿਆ ਹੋਇਆ ਸਾਲੇ ਨੂੰ।
ਤੇ ਬੀਜ ਅਸਲ ਵਿੱਚ ਤੇਰੇ ਨਕਲੀ ਜੇ ਬੀਜ ਹੈ, ਇਹ ਬੂਟੇ ਆ।
ਹੁਣ ਤੈਨੂੰ ਅਸਲੀ ਲਿਆ ਕੇ ਦਊਂਗਾ ਮੈਂ।
ਆਹ ਦੂਈਆਂ ਜੌਂ ਮਿਰਚਾਂ ਲੈ ਜਿਹੜੀਆਂ ਉੱਪਰ ਨੂੰ ਹੁੰਦੀਆਂ ਐਂ ਖੜੀਆਂ।
ਆਏਂ ਜਾਉ ਉੱਪਰ ਨੂੰ।
ਹਾਂ, ਉਹ ਸਾਗ ਸਾਗ ਚ ਪੈਂਦੀਆਂ।
ਅੱਛਾ
ਉਹ ਦੇਖੀ ਵੀ ਬਾਰਾਂ ਮੁੱਕਦੀਆਂ ਨੀ, ਉਹ ਦੋ ਬੂਟੇ ਲੱਗੇ ਹੋਏ ਬਹੁਤ ਤਿੰਨ।
ਦੇ ਲਿਆਉਂਗਾ ਇਹਨਾਂ ਦਿਨ ਜਿਹੜੇ ਮਿਰਚਾਂ ਲੱਗਦੇ ਨਾ ਬਾਈ, ਆਹ ਤਾਂ ਆਪਣੇ ਲੱਗੀ ਹੋ ਜਾਂਦੀ ਥੋੜ੍ਹੀ ਥੋੜ੍ਹੀਆਂ, ਆਪਣਾ ਖਰਚਾ ਪਾਣੀ ਚੱਲੀ ਜਾਂਦਾ ਇਹਨਾਂ ਪਰ ਤੇ।
ਇਹ ਤਾਂ ਲੱਗੀਆਂ ਹੋਈਆਂ।
ਆਹ ਨਿੰਬੂ ਦਾ ਬੂਟਾ ਲੱਗਿਆ ਹੋਇਆ ਜੀ, ਬਹੁਤ ਨਿੰਬੂ ਲੱਗੇ ਇਹਨੂੰ। ਇਸ ਸਾਲ ਥੋੜ੍ਹਾ ਬੀਜ ਘੱਟ ਹੈ, ਬਾਕੀ ਠੀਕ ਹੈ ਨਾ। ਲਓ ਵੀ ਅੱਜ ਆਪਾਂ ਨੇ ਕੰਮ ਖਿੱਚ ਦੇਣਾ ਤੇ ਦੂਜਾ ਜਾਨ mahal vlog ਵੀ ਆਪਣਾ ਆਊਗਾ, ਉਹਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ। ਇਹ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਤੁਹਾਡੇ ਕਮੈਂਟ ਪੜ੍ਹਨੇ ਰਹੇ ਜਾਂਦੇ, ਭੁੱਲੇ ਜਾਂਦਾ ਮੈਂ। ਕਿੱਥੋਂ ਕਿੱਥੋਂ ਦੇਖੀ ਦੀ ਵੀਡੀਓ, ਉਹ ਪੜ੍ਹਾਂਗੇ ਆਪਾਂ। ਬੜਾ ਪਿਆਰ ਸਤਿਕਾਰ। ਕੱਲ੍ਹ ਦੀ ਗੱਲ ਦੱਸਦਾ ਮੈਂ, ਕੱਲ੍ਹ ਤੇ ਪਰਸੋਂ ਦੀ ਦਿਨ ਵਿੱਚ ਜਦ ਤੁਸੀਂ JBC ਵਾਲਾ ਕੰਮ ਖਤਮ ਕਰਿਆ, ਘਰ ਤੋਂ ਧੀਰਾ ਬਾਈ ਕਹਿੰਦਾ ਵੀ ਚਲੋ ਮੋਟਰ ਬੈਠਦੇ ਮਾੜਾ ਮੋਟਾ ਬੀਅਰ ਸ਼ੀਅਰ ਲਾਉਂਦੇ ਆ। ਮੈਂ ਚੱਲ ਕੋਈ ਨਾ ਬਾਈ ਆ ਜਾ। ਤੇ ਮੈਂ ਠੇਕੇ 'ਤੇ ਚਲੀ ਗਿਆ ਬਾਈ। ਠੇਕੇ ਅੰਦਰ ਬੰਦਾ ਕੋਈ ਪੈਗ ਜਿਹਾ ਲਾਉਣ ਲੱਗਾ, ਉਹ ਭੱਜ ਕੇ ਮੇਰੇ ਕੋਲ ਨੂੰ ਆਇਆ, ਕਹਿੰਦਾ ਬਾਈ ਮੈਂ ਤੇਰੇ ਪੈਰੀਂ ਹੱਥ ਲਾਉਣੇ ਆ। ਮੈਂ ਕਿਉਂ? ਮੈਂ ਕਿਹੜੇ, ਮੈਂ ਜਾਣਦਾ ਵੀ ਨਹੀਂ। ਕਹਿੰਦਾ ਬਾਈ ਮੈਂ ਤੇਰੇ ਪੈਰੀਂ ਹੱਥ ਲਾਉਣੇ ਆ। ਮੈਂ ਭਾਈ ਲਾ ਲਾ, ਤੂੰ ਆਪਣਾ ਚਾਅ ਲਾ ਲਾ ਭਾਈ ਲਾ ਲਾ। ਕਹਿੰਦਾ ਇਹ ਪਤਾ ਕਾਹਤੇ ਲਾਏ ਆ? ਮੈਂ ਹੁਣ ਇਹ ਵੀ ਮੈਂ ਦੱਸ ਦੇ ਫਿਰ ਕਾਹਤੇ ਲਾਏ ਆ। ਕਹਿੰਦਾ ਯਾਰ ਉਹ ਚੀਜ਼ਾਂ ਤਾਂ ਬਾਹਰਲੀ ਕੰਟਰੀਆਂ ਸਾਨੂੰ ਦਿਖਾਤੀਆਂ ਜਿਹੜੀਆਂ ਕਦੇ ਅਸੀਂ ਸੋਚਦੇ ਹੁੰਦੇ ਜਾਊਂਗੇ, ਇੰਨੀ ਬਰੀਕੀ ਨਾਲ ਚੀਜ਼ਾਂ ਦਿਖਾਈਆਂ, ਧੰਨਵਾਦ ਹੈ ਕਹਿੰਦਾ ਬਾਈ ਤੇਰਾ ਯਾਰ। ਜੱਫੀ ਪਾਈ ਬਾਈ ਨੇ, ਦਿਲ ਬਾਗੋ ਬਾਗ ਹੋ ਗਿਆ। ਮੈਂ ਯਾਰ ਕੋਈ ਕਹਿੰਦਾ ਤੂੰ ਜਾਨ ਮਹੱਲੇ ਹੈਗਾ? ਮੈਂ ਕਿਹਾ ਮੈਂ ਹਾਂ ਉਹੀ ਉਹੀ ਠੀਕ। ਕੱਲ੍ਹ ਵੀ ਜਦੋਂ ਬਾਜ਼ਾਰ 'ਚ ਮੈਂ ਸਬਜ਼ੀ ਲੈਂਦਾ ਤਾਂ ਇੱਕ ਭੈਣ ਆਈ, ਉਹ ਬੱਲੇ ਬੱਲੇ ਭੈਣ ਨੇ ਜਾਣੀ ਕਿ ਤਾਰੀਫ ਦੇ ਫੁੱਲ ਜਿਹੇ ਬੰਨੇ ਮੇਰੇ ਉਹਨੇ, ਕਿ ਤੁਸੀਂ ਇੱਥੇ ਕਿੱਥੇ? ਮੈਂ ਕਿਹਾ ਸਾਡਾ ਇਲਾਕਾ ਇਹ। ਤੇ ਕਹਿੰਦੀ ਅੱਛਾ ਤੁਸੀਂ ਇੱਥੇ ਦੇ? ਮੈਂ ਕਿਹਾ ਹਾਂ। ਮੈਂ ਤੁਸੀਂ ਫਿਰ ਵੀਡੀਓ ਦੇਖਦੇ? ਕਹਿੰਦੀ ਇਹ ਵੀਡੀਓ ਤਾਂ ਦੇਖਦੇ ਪਰ ਸਾਨੂੰ ਕਈ ਵਾਰ ਅਸੀਂ ਨਹੀਂ, ਹੁਣ ਭੈਣਾਂ ਕਈ ਨਹੀਂ ਘੁੰਮਦੀਆਂ ਹੈਗੀਆਂ, ਹੁਣ ਆਹ ਸੜਕ ਦਾ ਨਹੀਂ ਪਤਾ ਹੋਣਾ, ਬਸ ਕਦੇ ਜਾਂਦੀਆਂ ਆਉਂਦੀਆਂ ਇੱਦਾਂ ਪਤਾ ਲੱਗ ਜਾਂਦਾ। ਕਹਿੰਦੀ ਮੈਨੂੰ ਇਹ ਨਹੀਂ ਤਾਂ ਪਤਾ ਤੁਸੀਂ ਇੱਥੇ ਦੇ ਆ। ਤੇ ਥੋੜ੍ਹਾ ਜਿਹਾ ਹੌਸਲਾ ਜਿਹਾ ਹੋ ਜਾਂਦਾ ਯਾਰ। ਫਿਰ ਜਦੋਂ ਮੈਂ ਸਬਜ਼ੀ ਲੱਤੀ, ਐਂ ਬੁਲਟ ਪਰ ਨੂੰ ਬੈਠਣ ਲੱਗਿਆ, ਇੱਕ ਬੰਦਾ ਮੇਰੇ ਕੋਲ ਦੀ ਲੰਘਿਆ, ਮੈਂ ਥੋੜ੍ਹਾ ਜਿਹਾ ਦੇਖ ਲਿਆ ਉਹਨੂੰ, ਜਿੱਦਾਂ ਵੀ ਪਤਾ ਲੱਗ ਜਾਂਦਾ ਵੀ ਬੰਦਾ ਵੀਡੀਓ ਦੇਖਦਾ। ਉਹ ਜਦ ਨਾ ਉਹਨੇ ਗਰਦਨ ਘੁਮਾਈ ਐਂ ਮੇਰੇ ਵੱਲ ਨੂੰ, ਉਹ ਮੈਨੂੰ ਦੇਖੀ ਗਿਆ। ਮੈਂ ਵੀ ਫਿਰ ਮੈਂ ਥੋੜ੍ਹੀ ਜਿਹੀ ਸਮੈਲ ਜਿਹੀ ਕਰਤੀ, ਮੈਂ ਐਂ ਗਰਦਨ ਜਿਹੀ ਮਾਰਤੀ, ਕਹਿੰਦਾ ਠੀਕ ਹੈ ਬਾਈ, ਠੀਕ ਹੈ ਠੀਕ ਹੈ।
ਕੱਲ੍ਹ ਵੀ ਇੱਕ ਫੈਮਿਲੀ ਮਿਲਣ ਆਏ ਤੇ ਉਹਨਾਂ ਨੇ ਬਾਈ ਬੜੀਆਂ ਚੰਗੀਆਂ ਗੱਲਾਂ ਬਾਤਾਂ ਕੀਤੀਆਂ। ਕਹਿੰਦੇ ਸਾਨੂੰ ਐਂ ਤਾਂ ਪਤਾ ਨਹੀਂ ਕਿੱਦਾਂ ਦਾ ਸੁਭਾਅ ਹੋਣਾ, ਪਤਾ ਨਹੀਂ ਗੁੱਸੇ ਖੋਰ ਜਾਣਾ, ਵੀ ਅਸੀਂ ਵੀਡੀਓ ਦੇਖਦੇ ਬਹੁਤ ਪਿਆਰਾ ਵੀ ਬੜਾ ਚੰਗਾ ਹੈ, ਪਰ ਸਾਨੂੰ ਮੈਂ ਕਿਹਾ ਨਾ ਇੱਦਾਂ ਦਾ ਨਹੀਂ ਹੈਗਾ ਅਸੀਂ ਭਾਈ, ਜੋ ਦਿਖਾਉਂਦੇ ਉਹੀ ਚੀਜ਼ ਹੈ। ਵੀ ਨੇ ਬਹੁਤ ਉਹ ਕੋਠੀਆਂ ਬਣਾ ਕੇ ਵੇਚਦਾ ਬੰਦਾ ਅਤੇ ਬਹੁਤ ਵਧੀਆ, ਬਹੁਤ ਵਧੀਆ ਗੱਲਾਂ ਕੀਤੀਆਂ ਬੈਠ ਕੇ। ਕਹਿੰਦਾ ਆਈਂ ਵੀਰੇ, ਮੈਂ ਤੈਨੂੰ ਜਿਹੜੇ ਪ੍ਰੋਜੈਕਟ ਆਪਣੇ ਕਰ ਰਿਹਾ ਇੱਥੇ ਖਰੜ ਦੇ ਵਿੱਚ ਦੇਖੀਂ ਆ ਕੇ। ਮੈਂ ਚੱਲ ਕੋਈ ਨਾ ਜ਼ਰੂਰ। ਉਹੀ ਗੱਲਾਂ ਚੱਲੀਆਂ ਨੇ। ਫਿਰ ਕਹਿੰਦਾ ਸਾਡਾ ਇੱਕ ਰਿਸ਼ਤੇਦਾਰ ਇੰਨੇ ਪੈਸੇ ਲਾ ਕੇ ਬਾਹਰ ਚਲੀ ਗਿਆ ਅਤੇ ਮੈਨੂੰ ਕਹਿੰਦਾ ਕਿਸੇ ਬੰਦੇ ਨੇ ਗੁੜ ਦੇ ਦਿੱਤਾ, ਉਹ ਗੁੜ ਦਾ ਹੁਣ ਕਹਿੰਦਾ ਮੈਂ ਸਾਲ ਦਾ ਵੱਧ ਬਥੇਰੇ ਪੈਸੇ ਕਮਾ ਲੈਂਦਾ। ਕਹਿੰਦਾ ਮੈਂ ਇੱਥੇ ਪੈਸੇ ਦੀ ਕਮੀ ਨਹੀਂ ਹੈਗੀ ਆਪਣੇ ਇੰਡੀਆ ਦੇ ਵਿੱਚ, ਸਮਾਰਟ ਵਰਕ ਕਰਨਾ ਪੈਂਦਾ ਥੋੜ੍ਹਾ ਜਿਹਾ। ਉਹ ਸਮਾਰਟ ਵਰਕ ਕਰ ਰਿਹਾ। ਕਹਿੰਦਾ ਹੁਣ ਮੈਂ ਕੰਮ ਕਰ ਰਿਹਾ, ਕੋਠੀਆਂ ਬਣਾ ਕੇ ਵੇਚ ਰਿਹਾ, ਇਹ ਕੋਠੀ ਦੇ ਪਿੱਛੇ ਮੈਨੂੰ 20 ਲੱਖ 25 ਲੱਖ ਐਂ ਬਚ ਜਾਂਦਾ। ਪਰ ਐਂ ਆ ਵੀ ਕਹਿੰਦਾ ਧੁੱਪਾਂ ਸਿਰ ਪਰ ਦੀ ਲੰਘਦੀ ਆ, ਖੜ੍ਹ ਕੇ ਕੰਮ ਕੋਲ ਕਰਾਉਣਾ ਪੈਂਦਾ। ਅਤੇ ਘਰ ਉਹਨਾਂ ਨੇ ਬਦਲੀ ਕਰਤਾ। ਕਹਿੰਦਾ ਜਿਹੜੇ ਹੁਣ ਮੁਹੱਲੇ 'ਚ ਰਹਿੰਦੇ ਹੁੰਦੇ ਤੇ ਜੀਅ ਲੱਗਿਆ ਹੁੰਦਾ, ਹੁਣ ਕਹਿੰਦਾ ਬੱਚਿਆਂ ਦਾ ਜੀਅ ਨਹੀਂ, ਹੁਣ ਕਹਿੰਦਾ ਅਸੀਂ ਦੂਜੇ ਪਾਸੇ ਚਲੇ ਗਏ। ਚਲ ਮੈਂ ਕਿਹਾ ਹੌਲੀ ਹੌਲੀ ਫਿਰ ਬੰਦਾ ਉਹ ਮਾਹੌਲ ਦੇ ਵਿੱਚ ਢਲ ਜਾਂਦਾ, ਜਿਹੜਾ ਮਾਹੌਲ ਹੁੰਦਾ ਫਿਰ। ਅਤੇ ਹੁਣ ਖਿੱਚੀਏ ਤਿਆਰੀ ਭਾਈ ਘਰ ਨੂੰ ਜਾਣ ਦੀ ਆਪਾਂ। ਗੁੱਜਰ ਬਾਈ ਨੇ ਭਿੰਡੀ ਤੋੜਤੀ ਆ। ਮੈਨੂੰ ਆ ਜਿਹੜੇ ਇਹਦੇ ਆਹ ਲਾਊਡ ਸਪੀਕਰ 'ਚ ਬੜੇ ਪਿਆਰੇ ਲੱਗਦੇ ਆ, ਐਨ ਬੜੇ ਐਨ ਜਿੱਦਾਂ ਕਿੱਦਾਂ ਕੁਦਰਤ ਰੱਬ ਨੇ ਐਨ ਪਰੋਈ ਇਹਦੇ ਵਿੱਚ। ਦੇਖੋ ਕਿਸੇ ਬੰਦੇ ਨੇ ਕਿਹਾ, ਹੈਂ ਗੁੱਜਰ ਬਾਈ, ਕਿਸੇ ਬੰਦੇ ਨੇ ਕਿਹਾ ਖੋਜ ਕੀਤੀ ਹੋਣੀ ਪਹਿਲਾਂ ਵੀ ਇਹ ਭਿੰਡੀ ਆ, ਇਹ ਭਿੰਡੀ ਤੋੜ ਕੇ ਮੈਂ ਸਬਜ਼ੀ ਬਣਾਉਣੀ ਹੈ।
ਹਾਂਜੀ।
ਹੋਰ ਵੀ ਚੀਜ਼ਾਂ ਬਹੁਤ ਖੜ੍ਹੀਆਂ, ਆਪਾਂ ਇਹਨੂੰ ਸਾਂਭਦੇ ਗੁਡਾਈ ਕਰਦੇ ਹਾਂ। ਹੁਣ ਘੀਆ, ਕਿਸੇ ਨੇ ਘੀਆ ਦਾ ਬੇਲ ਲੱਭੀ ਹੋਣੀ ਹੈ, ਘੀਆ ਸਬਜ਼ੀ ਬਣਾਈ ਹੋਣੀ ਹੈ। ਤੇਰੇ ਦਿਮਾਗ 'ਚ ਤਾਂ ਉਹੀ ਚੱਲਦਾ ਹੋਣਾ, ਤੇਰੇ ਦਿਮਾਗ 'ਚ ਤਾਂ ਉਹੀ ਚੱਲਦਾ ਹੋਣਾ।
ਹਾਂਜੀ। ਕਿਆ?
ਕਿਸੇ ਨੇ ਦਾਰੂ ਲੱਭੀ ਹੋਣੀ ਹੈ, ਉਹ ਬਣਾ ਕੇ ਬੰਦਾ ਟੱਲੀ ਹੁੰਦਾ ਹੋਣਾ। ਮੈਂ ਦਿਮਾਗ ਪੜ੍ਹ ਲੈਂਦਾ ਬੰਦੇ ਦਾ। ਹਾਂ, ਆਹ ਦੇਖ ਸਬਜ਼ੀਆਂ ਆ, 200 ਮਿਲੀਲੀਟਰ ਬਸ ਠੀਕ ਆ ਜੂਗੀ। 250 ਮਿਲੀਲੀਟਰ ਹੈ, ਇੰਨੇ ਨਾਲ ਕੋਟਾ ਪੂਰਾ ਹੋ ਜਾਂਦਾ ਇਹਦਾ। ਹੁਣ ਇਹ ਬੱਚੇ ਪਤਾ ਮੈਂ ਸ਼ਾਮ ਨੂੰ ਲੈ ਘੀਆ ਵੀ,
ਘੀਆ ਕੱਦੂ।
ਘੀਆ ਕਦੋਂ ਬੰਤ ਬਾਈ ਨੂੰ ਦੇ ਦੇ ਇਹ।
ਬਾਬੇ ਨੂੰ ਕਿਹਾ, ਬਾਬਾ ਜੀ ਮੈਂ ਤਾਂ ਸਬਜ਼ੀ ਦਿੰਦਾ, ਤੂੰ ਮੈਨੂੰ ਲਾਗ ਤਾਂ ਦੇ ਦੇ ਕਿਤੇ ਬਾਬੇ ਨੂੰ।
ਬੰਤ ਬਾਬੇ ਲੈ ਲੈਂਦੇ ਲਾਗ, ਲਾਗ ਲੈ ਲੈਂਦੇ ਆ।
ਹੈਂ?
ਫੜਾ ਦੇ ਕੇ ਲਿਫਾਫੇ 'ਚ ਪਾ ਕੇ ਦੇ ਦੇ ਬਾਈ ਨੂੰ। ਬਾਬਾ ਜੀ, ਬਾਬਾ ਜੀ ਸਬਜ਼ੀ ਆ ਗਈ ਹੋਰ। ਹਾਂ, ਆ ਬੰਦਾ ਆਇਆ ਸਬਜ਼ੀ ਦੇਣੇ ਨੂੰ, ਮੈਂ ਲਾਗ ਦੇ ਦੇ, ਲਾਗ ਮੰਗਦਾ।
ਠੀਕ ਆ ਬਾਬਾ, ਠੀਕ ਆ।
ਹਾਂ।
ਵਾਹ ਵੀ ਵਾਹ। ਤੇ ਭਿੰਡੀਆਂ ਬਹੁਤ ਸਵਾਦ ਬਣੀਆਂ ਅੱਜ।
ਕੱਲ ਭਿੰਡੀ ਲੈ ਗਿਆ ਤਾ ਬਾਬਾ ਤੇ ਭਿੰਡੀਆਂ ਬਹੁਤ ਸਵਾਦ, ਆਰਗੈਨਿਕ, ਆਪਾਂ ਕਿਹੜਾ ਕੋਈ ਵਿੱਚ ਦਵਾਈ ਦੂਈ ਪਾਈ ਹੋਈ ਆ।
ਭਿੰਡੀਆਂ ਬਹੁਤ ਸਵਾਦ ਬਣੀਆਂ। ਜਵਾਕ ਸਾਲੇ ਬਹੁਤ ਖੁਸ਼ ਹੋ ਕੇ ਖਾਂਦੇ ਭਿੰਡੀ।
ਭਿੰਡੀ ਥੋੜੀ ਨਾ ਜਿੱਦਾਂ ਜ਼ਿਆਦਾ ਪਕਾ, ਥੋੜੀ ਥੋੜੀ ਜਿਹੀ ਨਾ 80% ਕੁ ਬਣਾਵੇ, 20% ਕੱਚੀ ਜਿਹੀ ਰੱਖੇ, ਫਿਰ ਸਵਾਦ ਲੱਗਦੀ ਹੈ। ਜਿਹੜਾ ਗੋਹਾ ਜਿਹਾ ਬਣਾ, ਫਿਰ ਨਹੀਂ ਲੱਗਦੀ ਹੈਗੀ।
ਨਾ ਨਾ ਨਾ।
ਹਲਦੀ ਥੋੜੀ ਘੱਟ ਪਾਵੇ, ਹਰੀ ਹਰੀ ਜਿਹੀ ਵਧੀਆ ਲੱਗਦੀ ਹੈ।
ਹਾਂ, ਹਰੀ ਹਰੀ ਜੀ ਵਧੀਆ।
ਹਾਂ, ਆਹ ਖਾਈ, ਆਹ ਘੀਆ ਬਣਾਈ ਬਾਈ, ਪਤਾ ਲੱਗੂਗਾ ਵਿੱਚ ਪਾ ਕੇ ਛੋਲਿਆਂ ਦੀ ਦਾਲ।
ਕੀ ਆ ਪਹਿਲਾਂ ਹੀ ਲੈ ਗਿਆ ਮੈਂ।
ਹਾਂ ਹਾਂ, ਬਹੁਤ ਸਵਾਦ ਬਣਦੀ ਹੈ।
ਸਾਂਭ ਕੇ ਰੱਖ ਲੈਣਾ ਤੇ ਬਾਬੇ ਜੋਗੀ ਚੀਜ਼ ਹੈ।
ਹੂੰ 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 ਬੰਤ ਬਾਈ ਵੀ ਆ ਜਾਂਦਾ ਸਵੇਰੇ ਸਵੇਰੇ, ਤੇ ਬੰਤ ਬਾਈ ਫਿਰ ਆਪਣਾ ਇੱਥੇ ਹਨਾ ਸ਼ਾਂਤ ਲੱਗਦੀ ਵੀ ਇੱਥੇ ਅੰਦਰ ਬੈਠ ਕੇ ਫਿਰ ਆਪਣਾ ਜੋ ਆਪਣੇ ਪਾਠ ਪੜ੍ਹਦਾ, ਹੁਣ ਵੀ ਗੁਰਬਾਣੀ ਲਾਈ ਤੀ ਉਹਦੇ ਪਰ ਮੋਬਾਈਲ ਪਰ ਤੇ ਸੁਣ ਰਿਹਾ, ਫਿਰ ਮੈਂ ਤੰਗ ਨਹੀਂ ਕਰਦਾ। ਫਿਰ ਮੈਂ ਕਿਹਾ ਆਪਾਂ ਆਪਣਾ ਬਾਹਰ ਲਾਈਵ ਸ਼ੂਟ ਕਰ ਲਈਦਾ। ਤੇ ਹੁਣ ਮੈਨੂੰ ਵੀ ਘਰ ਤੋਂ ਫੋਨ ਆਉਣੇ ਵਾਲੇ ਹੀ ਆ। ਤੇ ਜਿਹੜਾ ਅੱਜ ਦਾ ਬਲੌਗ ਦੇਖਦੇ ਹਾਂ, ਅੱਜ ਬਣਾਵਾਂਗੇ ਕੰਮ ਕਿੰਨਾ ਖਿੱਚਦੇ ਆ। ਮੈਨੂੰ ਲੱਗਦਾ ਅੱਜ ਫੇਰ ਮੈਨੂੰ ਖਰੜ ਵੀ ਜਾਣਾ ਪੈਣਾ, ਤੇ ਦੇਖਦੇ ਹਾਂ। ਚਾਬੀ ਆਪਣਾ ਫਲੈਟ ਖਾਲੀ ਹੋ ਗਿਆ, ਉਹਦੀ ਅੱਜ ਸਫਾਈ ਕਰਵਾ ਦੇਣੀ। ਤੇ ਬੰਦਿਆਂ ਦੇ ਜਿਹੜੇ ਪੈਸੇ ਕੱਟ ਕਟਾ ਕੇ ਜਿੰਨੇ ਇੱਕ ਮਹੀਨੇ ਦੇ ਐਡਵਾਂਸ ਆਏ ਹੋਏ ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨਾਂ ਦੇ ਯਾਰ 10 ਦਿਨ ਉੱਪਰ ਰਹਿ ਲਏ ਉਹ, 16-17 ਹਜ਼ਾਰ ਰੁਪਏ ਉਹਨਾਂ ਦਾ ਕਿਰਾਇਆ ਹੋ ਗਿਆ ਤਾ ਤੇ 12,000 ਉਹ ਬਣ ਗਿਆ, 16 15 38,000, ਮੈਨੂੰ ਲੱਗਦਾ 3-4 ਹਜ਼ਾਰ ਹੀ ਜਾਊਗਾ, ਕਿਉਂਕਿ 2000 ਰੁਪਏ ਸਫਾਈ ਪਰ ਲਾ ਜਾਣ, ਗੰਦ ਬਹੁਤ ਪਾਇਆ ਹੋਇਆ ਤਾ। ਅੱਜ ਵਾਲੇ ਜਾਨ mahal vlogs ਪਰ ਦੇਖਿਓ, ਮੈਂ ਸਾਰੀ ਬਣਾਈ ਹੋਈ ਵੀਡੀਓ। ਉਹ ਇੱਕ ਗੱਲ ਕਰਕੇ ਕੱਢਤੇ ਮੈਂ। ਮੈਂ ਕਿਹਾ ਯਾਰ 6 ਨੂੰ ਦਿੱਤਾ, ਭਾਵੇਂ ਤੁਸੀਂ 7 ਆ ਜਾਓ, 8 ਆ ਜਾਓ, 9 ਤੱਕ ਆ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਫਲੈਟ ਦੇ ਵਿੱਚ ਬਾਈ ਹੁੱਕਾ ਨਹੀਂ ਪੀਣਾ, ਸਿਗਰਟ ਨਹੀਂ ਪੀਣੀ ਹੈ। ਇਹ ਤੇ ਮੈਨੂੰ ਬਹੁਤ ਨਫ਼ਰਤ ਹੈ। ਜਿੱਦਣ ਮੈਂ ਜਾ ਕੇ ਦੇਖਿਆ, ਮੈਂ ਕਿਹਾ ਨਿਕਲੋ ਬਾਈ ਇੱਥੇ ਤੇ, ਖਾਲੀ ਕਰੋ ਇਹਨੂੰ। ਮੈਂ ਨਹੀਂ, ਕਹਿੰਦੇ ਨਹੀਂ ਜੀ ਗਲਤੀ ਹੋ ਗਈ। ਮੈਂ ਗਲਤੀ ਨਹੀਂ, ਮੈਂ ਤੁਹਾਨੂੰ ਜਦ ਫਲੈਟ ਤੁਸੀਂ ਲਿੱਤਾ ਤਾਂ ਨਾ ਉਸੀ ਟਾਈਮ ਤੁਹਾਨੂੰ ਕਿਹਾ ਤਾਂ ਮੈਂ ਵੀ ਇਹ ਚੀਜ਼ ਨਹੀਂ ਇੱਥੇ ਵਾੜਨੀ ਹੈ। ਪੀਣੀ ਹੈ ਮੈਂ ਕਿਹਾ ਬਾਹਰ ਜਾ ਕੇ ਪੀ ਆਓ, ਪਰ ਅੰਦਰ ਨਹੀਂ, ਫਲੈਟ ਅੰਦਰ ਨਹੀਂ। ਇਹ ਗੱਲ ਗਲਤ ਆ। ਮੈਂ ਕੱਢਤੇ ਬਾਈ ਆਪਾਂ ਨੇ। ਹੁਣ ਇੱਕ ਫੈਮਿਲੀ ਨਾਲ ਗੱਲਬਾਤ ਚੱਲ ਰਹੀ ਆ ਤੇ ਸ਼ਾਇਦ ਉਹ ਅਗਲੇ ਮਹੀਨੇ ਆ ਜਾਣਾ। ਹਾਲੇ 20 ਕੁ ਦਿਨ ਖਾਲੀ ਆਪਣੇ ਕੋਲ, ਦੇਖਦੇ ਹਾਂ। ਇੱਕ ਦੋ ਰਾਤਾਂ ਲਾ ਕੇ ਆਵਾਂ ਉੱਥੇ ਵੀ, ਦੇਖਦੇ ਹਾਂ, ਬਣਾਵਾਂਗੇ ਉਹ ਵੀ ਵਲੌਗ ਬਣਾਵਾਂਗੇ। ਸੁਬਾਹ ਫਿਰ ਇੱਥੇ ਆ ਜਾਇਆ ਕਰਾਂਗੇ, ਕਰਾਂਗੇ ਇਹਦੀ ਵੀ ਤਿਆਰੀ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਉਂਗੇ ਸ਼ਹਿਰੀ ਮਾਹੌਲ ਫਲੈਟ ਦੇ ਵਿੱਚ ਕਿੱਦਾਂ ਰਹਿੰਦੇ, ਕਿ ਇਹ ਵੀ ਇੱਕ ਲਾਈਫ ਦਾ ਪਲ ਦੇਖ ਲਈਏ, ਜੀ ਕੇ ਆਈਏ ਵੀ। ਲੈ ਬਈ ਹੁਣ ਕੱਲ੍ਹ ਨੂੰ ਚੱਕਦਾ ਬਾਈ ਆ, ਵਧੀਆ ਕਰਿਆ। ਅਕਲ ਕਿੱਧਰ ਹੈ ਗੁਜਰਾਲ? ਅਕਲ ਆ ਗਈ ਆ ਨਾ ਹੁਣ, ਆਈ ਅਕਲ।
ਇਹਨੂੰ ਮੈਂ ਕਿਹਾ ਤਾਂ ਨਾ, ਘਾਹ ਕੱਟਿਆ ਸਾਰਾ ਹੀ, ਆਹ ਇੱਥੇ ਢੇਰੀ ਲਾਤੀ ਆਹ। ਉਹ ਮੈਂ ਕਿਹਾ ਪੀਲਾ ਪੀਲਾ ਜਿਹਾ ਹੋ ਜਾਂਦਾ, ਲੁੱਕ ਵਿਗੜ ਜਾਂਦੀ ਆ। ਇਹ ਤੋਂ ਪਹਿਲਾਂ ਚੱਕਿਆ ਹੁੰਦਾ, ਇਦਾਂ ਦਾ ਨਾ ਹੁੰਦਾ ਆਹ। ਉਹ ਤਾਂ ਕਿੰਨਾ ਭੈੜਾ ਲੱਗਦਾ। ਬਣ ਗਿਆ ਬੂਟੀ ਐਨ ਹਰੀ ਹਰੀ। ਦੇਖ, ਇੱਥੇ ਜਾਂਦਾ ਬੰਦਾ ਕਿੰਨਾ ਬੈਠ ਕੇ ਕਿੰਨਾ ਤੇਰਾ ਵਿਊ ਖਰਾਬ ਹੋਇਆ ਇਹ।
ਮੀਂਹ ਪੈ ਗਿਆ ਨਾ ਉੱਪਰ ਬਈ।
ਉਹ ਮੀਂਹ ਤਾਂ ਪੈ ਗਿਆ, ਫਿਰ ਵੀ ਉਦੋਂ ਜਦੇ ਚੱਕ ਦਿੰਦਾ, ਇਦਾਂ ਹੋਣਾ ਨਹੀਂ ਤਾਂ ਹੈਗਾ। ਥੋੜ੍ਹੇ ਥੋੜ੍ਹੇ ਆ ਵੀ ਕੱਟਦੀ ਯਾਰ ਬਾਈ। ਉਹ ਦੇਖ ਜਿਹੜਾ ਬੂਟਾ ਜਿਹਾ ਉਹ, ਉਹਨੂੰ ਜੜ ਤੇ ਕੱਢੀ, ਉਹਨੂੰ ਜੜ ਤੇ ਕੱਢ ਕੇ ਆ ਵੀ ਥੋੜ੍ਹਾ ਥੋੜ੍ਹਾ ਕੱਟ ਦੇ ਯਾਰ। ਹੁਣ ਮਸ਼ੀਨ ਦਾ ਇੰਨਾ ਟਾਈਮ ਨਹੀਂ ਹੈ ਮੇਰੇ ਕੋਲ, ਨਹੀਂ ਤਾਂ ਆਪਾਂ ਨੇ ਮਸ਼ੀਨ ਕਰ ਦੇਣੀ ਸੀ। ਹੁਣ ਨਾਲ ਰੱਬ ਅੱਗੇ ਅਰਦਾਸ ਕਰ, ਮੀਂਹ ਨਾ ਪਾਈ ਹੁਣ ਰੱਬਾ। ਹੈਂ ਬਾਈ?
ਹਾਂਜੀ।
ਰੱਬ ਨੂੰ ਕਹਿ ਦੇ ਕਿ ਹੁਣ ਮੀਂਹ ਨਾ ਪਾਈ ਬਸ।
ਮੀਂਹ ਪਾਉਂਦਾ ਹੀ ਨਹੀਂ, ਹੁਣ ਪੈਣਾ ਹੀ ਨਹੀਂ।
ਹਾਂ, ਡੱਬਾ ਦੂਜਾ ਉਹ ਸਬਜ਼ੀ ਵਾਲਾ ਉਹ ਤਾਂ ਨਹੀਂ ਤਾਂ ਹੈਗਾ?
ਵਿੱਚੇ ਬਸ।
ਹੈਗਾ, ਬਸ ਪਾਤਾ ਬਸ।
ਆਹ ਡੋਲੀ ਹੈ ਤੁਹਾਡੀ ਚਾਹ ਵਾਲੀ। ਮੈਂ ਕਾਹਨੂੰ ਇੰਨੇ ਰਹਾ ਵਿੱਚ ਚੱਕਣੇ।
ਹਾਂ। ਤੇ ਭਾਈ ਇਹ ਸੀ ਗੱਲਾਂ ਕੱਲ੍ਹ ਦੀਆਂ, ਜੋ ਗੱਲਾਂ ਹੁੰਦੀਆਂ ਆਪਾਂ ਘਟਨਾਕ੍ਰਮ ਲਾਈਵ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਤੇ ਬਹੁਤ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਦਾ, ਧੰਨਵਾਦ। ਕੁਝ ਚੀਜ਼ਾਂ ਹਿੱਸੇ ਆ ਜਾਂਦੀਆਂ, ਕੋਸ਼ਿਸ਼ ਕਰੀਦਾ ਆਪਣੇ ਵੱਲ ਤੇ ਵੀ ਨਾ ਕੀਤਾ ਜਾਵੇ। ਮੈਂ, ਗੁੱਜਰ ਬਾਈ, ਬੰਤ, ਇਹਨਾਂ ਵਿੱਚ ਨਾ ਸਭ ਇਹ ਰੱਬ ਦੀ ਜੋਤ ਹੈ ਇਹਨਾਂ ਦੇ ਵਿੱਚ, ਠੀਕ ਹੈ ਜੀ। ਜੇ ਵੀਡੀਓ ਦੇਖਦੇ ਨਾ ਤੁਸੀਂ, ਇਹ ਨਾ ਆਪਾਂ ਯਾਰ ਕਿਸੇ ਨਾਲ ਹੇਟ ਕਰੀਏ। ਦਿਮਾਗ ਤਾਂ ਚਲੋ ਰੱਬ ਨੇ ਹਰੇਕ ਨੂੰ ਇੱਕ ਇੱਕ ਦਿੱਤੇ ਆ, ਪਰ ਜੋਤ ਹਰੇਕ ਦੇ ਅੰਦਰ ਹੈ। ਜਿਹੜੀਆਂ ਰਾਤ ਸਾਡੀ ਗੱਲਾਂ ਚੱਲਦੀਆਂ ਸੀ, ਕਈ ਵਾਰ ਬੰਤ ਬਾਈ ਨਾਲ ਬੈਠ ਕੇ ਵਿਚਾਰਾਂ ਚੱਲ ਪੈਂਦੀਆਂ। ਜਿਹੜੀਆਂ ਦੋ ਚੀਜ਼ਾਂ ਨਾ, ਉਹ ਰੱਬ ਨੇ ਆਪਣੇ ਕੋਲ ਰੱਖੀਆਂ ਹੋਈਆਂ, ਉਹ ਇਨਸਾਨਾਂ ਨੂੰ ਦਿੱਤੀਆਂ ਹੋਈਆਂ। ਇੱਕ ਜੰਮਣਾ ਤੇ ਇੱਕ ਮਰਨਾ, ਠੀਕ ਹੈ। ਦੋ ਚੀਜ਼ਾਂ ਰੱਬ ਨੇ ਆਪਣੇ ਕੋਲ ਰੱਖੀਆਂ ਹੋਈਆਂ। ਕਿਆ ਪਤਾ ਸੀ ਯਾਰ ਮੈਂ ਜੰਮਣਾ, ਠੀਕ ਹੈ, ਕਿਹਨੂੰ ਕਿਆ ਪਤਾ ਤੀ ਯਾਰ ਧਰਤੀ ਪਰ ਆ ਕੇ। ਹੁਣ ਇਹ ਨਹੀਂ ਪਤਾ ਵੀ ਕਦੋਂ ਮਰਨਾ, ਇਹ ਸੱਚ ਹੈ। ਇਹ ਦੋ ਚੀਜ਼ਾਂ ਰੱਬ ਨੇ ਆਪਣੇ ਕੋਲ ਰੱਖੀਆਂ ਹੋਈਆਂ। ਤਾਂ ਹੀ ਕਹਿੰਦਾ ਇਹ ਲਾਈਫ ਨੂੰ ਜੀ ਲਿਆ ਕਰੋ ਯਾਰ, ਪਿਆਰ ਕਰਿਆ ਕਰੋ ਇੱਕ ਦੂਜੇ ਨੂੰ ਯਾਰ। ਜੇ ਕੋਈ ਬੰਦਾ ਮਿਲਦਾ ਨਾ, ਹੇਟ ਜਿਹੀ ਨਾਲ ਨਾ ਦੇਖੀਏ। ਜੇ ਕੋਈ ਬੰਦਾ ਕੋਈ ਤਰੱਕੀ ਕਰਦਾ, ਉਹਨੂੰ ਹੋਰ ਹੱਲਾਸ਼ੇਰੀ ਦਈਏ ਆਪਾਂ, ਪਿਆਰ ਕਰੀਏ ਬਸ। ਕਿਆ ਪਤਾ ਕਦ ਕਿਆ ਕੁਛ ਹੋ ਜਾਣਾ, ਇਹ ਨਹੀਂ ਪਤਾ ਹੈਗਾ। ਜਦੋਂ ਹੁਣ ਕੱਲ੍ਹ ਦੀ ਵੀਡੀਓ ਦੇ ਵਿੱਚ ਸੱਪ ਬਾਰੇ ਬਹੁਤ ਆਪਣੇ ਚੱਲੀ 2-3 ਦਿਨ, ਕੋਈ ਦੇ ਵਿੱਚ ਕਹਿਣ ਲੱਗਦਾ ਹੁਣ ਸੱਪ ਦੀ ਸੀਰੀਜ਼ ਚਲਾ ਲਈ, ਠੀਕ ਹੈ। ਕਿਆ ਪਤਾ ਯਾਰ, ਕਹਿੰਦੇ ਜ਼ਹਿਰੀਲਾ ਬਹੁਤ ਹੈ, ਕਿਆ ਪਤਾ ਜਦੋਂ ਬੰਦਾ ਫੜਦਾ ਤਾਂ ਕਿਆ ਡੰਗੇ ਮਾਰ ਦਿੰਦਾ, ਕੋਈ ਪੈਰ ਧਰ ਦਿੰਦਾ। ਇਹ ਨਹੀਂ, ਕੁਛ ਨਹੀਂ ਪਤਾ ਹੈਗਾ ਵੀ ਕਿੱਦਾਂ ਉਹ ਮਹਾਰਾਜ ਨੇ ਲਿਖੀ ਹੋਈਆਂ ਖੇਡਾਂ, ਕਿਹਦੀ ਕਿੰਨੀ ਕੁ ਹੈ, ਠੀਕ ਹੈ। ਇਹ ਸੱਚੀਆਂ ਗੱਲਾਂ ਤਾਂ ਸੱਚੀਆਂ ਹੁੰਦੀਆਂ। ਚਲੋ, ਅੱਜ ਦਾ ਆਪਾਂ ਨੇ ਜੋ ਆਪਣੇ ਅੰਦਰ ਗੱਲਾਂ ਦਾ ਹੜਵਾਸ ਸੀ, ਤੁਹਾਡੇ ਨਾਲ ਸਾਂਝਾ ਕੀਤਾ। ਤੇ ਹੁਣ ਨਿਕਲੇ ਬਾਈ ਆਪਣੇ ਘਰੋਂ ਘਰੀ ਤੇ ਲੱਗੇ ਕੰਮਾਂ ਕਾਰਾਂ ਪਰ। ਤੇ ਭਿੰਡੀ ਬਾਈ ਨੇ ਤੋੜਤੀ, ਭਿੰਡੀ ਬਣਾਵਾਂਗੇ ਤੇ ਖੂਚਣ ਜਾਵਾਂਗੇ। ਠੀਕ ਹੈ ਜੀ ਗੁੱਜਰ ਬਾਈ ਫਿਰ।
ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਜੇ ਗਾਲਾਂ ਗੂਲਾਂ ਕੱਢੀਆਂ ਮੈਨੂੰ, ਉਹ ਗਾਲਾਂ ਬਾਹਰ ਦੇ ਦੀ, ਵਾਪਸ ਦੇ ਦੀ। ਠੀਕ ਹੈ। ਕਦੇ ਕਦੇ ਹੋ ਜਾਂਦਾ, ਕਦੇ ਕਦੇ ਮਨ ਗੁੱਸਾ ਆ ਜਾਂਦਾ ਨਾ, ਇਹ ਬੰਦਾ ਹੈ ਨਾ, ਕਦੇ ਕਦੇ ਆ ਜਾਂਦਾ, ਫਿਰ ਪਿਆਰ ਵੀ ਬਹੁਤ ਆਉਂਦਾ ਤੇਰੇ ਪਰ। ਚੱਲ ਹੁਣ ਵੀਡੀਓ ਬੰਦ ਕਰ ਦੇ, ਜਿੱਦਾਂ ਤੈਨੂੰ ਦੱਸਿਆ ਹੋਇਆ।
ਕਰ ਲਓ ਜੀ ਗੱਲ।
ਆਪ ਕਰ, ਬੋਲ, ਜਿੱਦਾਂ ਮੈਂ ਬੋਲੂੰ ਉਦਾਂ ਬੋਲ ਦੇ।
ਨਹੀਂ ਨਹੀਂ, ਕਰੋ ਜੀ।
ਧੰਨਵਾਦ ਜੀ, ਬੋਲ ਬੋਲ, ਕਹਿ ਧੰਨਵਾਦ ਜੀ।
ਧੰਨਵਾਦ ਜੀ।
ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਮੂੰਟ ਕਰ ਦਿਓ ਬਸ।
ਸਾਡੀ ਵੀਡੀਓ ਲਾਈਕ, ਬਾਹਰ ਮੈਨੂੰ।
ਚੱਲ ਠੀਕ ਹੈ।